ਆਇਓ ਜਰਾ ਰਿਸ਼ੀ ਭਾਈ, ਤੁਹਾਨੂੰ ਪਤਾ
ਮੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਾਖਰ ਸਿੰਘ, ਪਿੰਡ ਭੂਰਾ ਕੋਨਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਜਦੋਂ ਕਿ ਬਾਬਾ ਬਲਵਿੰਦਰ ਸਿੰਘ, ਜੋ ਕਿ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਭਤੀਜੇ ਸਨ, ਉਹ ਅਠਵਾਲ ਮਹਿਤਾ ਦੇ ਲਾਗੇ ਥਾਣਾ ਘੁਮਾਣ ਦੇ ਅਧੀਨ ਅਠਵਾਲ ਗੁਰਦੁਆਰਾ ਸਾਹਿਬ ਸੇਵਾ ਤਕਰੀਬਨ ਦਸ ਸਾਲ ਤੋਂ ਕਰਵਾ ਰਹੇ ਸੀ। ਉਹਨਾਂ ਦਾ ਅਚਾਨਕ ਕਤਲ ਕਰ ਦਿੱਤਾ ਗਿਆ ਹੈ। ਉਸ ਕਤਲ ਦੇ ਵਿੱਚ ਹੱਥ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਹੈ ਕਿ ਉੱਥੇ ਦੋ ਤਿੰਨ ਦਿਨ ਤੋਂ ਸੇਵਾਦਾਰ ਹੁਣ ਆਇਆ ਸੀ, ਜੋ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਕੋਲ ਰਹਿ ਕੇ ਜਾਂਦਾ ਰਿਹਾ ਹੈ। ਉਹ ਬਾਬਾ ਜੀ ਦੀ ਰਾਤ ਨੂੰ ਦਸ ਤੋਂ ਗਿਆਰਾਂ ਦੇ ਦਰਮਿਆਨ ਸੇਵਾ ਕਰ ਰਹੇ ਸੀ। ਸੇਵਾ ਕਰਦਿਆਂ ਉਹਨਾਂ ਨੇ ਤੇਜ਼ ਹਥਿਆਰ ਕੱਢ ਕੇ ਬਾਬਾ ਜੀ ਦੇ ਉੱਤੇ ਬੇਅੰਤ ਵਾਰ ਕਰ ਦਿੱਤੇ ਤੇ ਮੌਕੇ ਤੇ ਬਾਬਾ ਜੀ ਦੀ ਡੈਥ ਹੋ ਗਈ। ਜਦੋਂ ਕਿ ਸਾਨੂੰ ਪਰਿਵਾਰ ਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਹੈ, ਕਿਉਂਕਿ ਬਾਬਾ ਜੀ ਸਾਡੇ ਬ੍ਰਦਰ ਸਨ, ਸਾਡੇ ਭਰਾ ਹਨ। ਬਹੁਤ ਮਾੜੀ ਗੱਲ ਹੈ। ਅਸੀਂ ਸਰਕਾਰ ਤੋਂ ਇਹ ਮੰਗ ਵੀ ਕਰਦੇ ਹਾਂ ਕਿ ਜੋ ਵੀ ਦੋਸ਼ੀ ਦੇ ਪਿੱਛੇ ਹੱਥ ਪਾਇਆ ਜਾਂਦਾ ਹੈ ਕਿਸੇ ਦਾ ਵੀ, ਜਾਂ ਇਸ ਦੋਸ਼ੀ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਤੇ ਪਰਿਵਾਰ ਨੂੰ ਇਸ ਦਾ ਇਨਸਾਫ ਮਿਲਣਾ ਚਾਹੀਦਾ ਹੈ।
ਬਾਬਾ ਜੀ, ਤੁਹਾਨੂੰ ਕੀ ਲੱਗਦਾ ਜਿਹੜਾ ਇਹ ਸੇਵਾਦਾਰ ਵੱਲੋਂ ਕਤਲ ਕੀਤਾ ਗਿਆ, ਕੀ ਕਾਰਨ ਹੋ ਸਕਦਾ ਇਹਦਾ?
ਇਹਦੇ ਬਾਰੇ ਕਾਰਨ ਸੌ ਪਰਸੈਂਟ ਨਹੀਂ ਮੈਂ ਕੁਝ ਕਹਿ ਸਕਦਾ, ਕਿਉਂਕਿ ਨਾ ਤਾਂ ਮੈਂ ਡੇਰੇ ਦੇ ਵਿੱਚ ਰਹਿ ਰਿਹਾ ਸੀ ਤੇ ਨਾ ਹੀ ਮੇਰੀ ਉਸ ਲੜਕੇ ਨਾਲ ਕੋਈ ਜਾਣ ਪਛਾਣ ਹੈ। ਮੈਨੂੰ ਤਾਂ ਫੋਨਿਕਲੀ ਅੰਮ੍ਰਿਤ ਨੇ ਦੱਸਿਆ ਹੈ ਤੇ ਉਹਦੇ ਮੁਤਾਬਕ ਮੈਂ ਇੱਥੇ ਤੜਕੇ ਪਹੁੰਚਿਆ। ਮੈਨੂੰ ਪਤਾ ਲੱਗਾ ਕਿ ਡੈੱਡ ਬੋਡੀ ਬਟਾਲਾ ਲੈ ਜਾਂਦੀ ਆ ਤੇ ਮੈਂ ਇੱਥੇ ਪਹੁੰਚਿਆ ਜੀ।
ਸਰ, ਕੋਈ ਸੀਸੀਟੀਵੀ ਵੀਡੀਓ ਵਗੈਰਾ ਕੁਛ ਹੈਗਾ ਇਹਨਾਂ ਦਾ?
ਸੀਸੀਟੀਵੀ ਵੀਡੀਓ ਵਗੈਰਾ ਪਤਾ ਲੱਗਾ ਹੈ ਕਿ ਅੰਮ੍ਰਿਤ ਕੋਲੇ ਹੈ। ਅੰਮ੍ਰਿਤ ਇਸ ਟਾਈਮ ਪੁਲਿਸ ਨੂੰ ਆਪਣੇ ਬਿਆਨ ਲਿਖਵਾ ਰਿਹਾ ਹੈ, ਉਹ ਅਜੇ ਮੇਰੇ ਕੋਲ ਪਹੁੰਚੇ ਨਹੀਂ ਗਏ।
ਸਰ, ਜਿਨ੍ਹਾਂ ਨੇ ਘਟਨਾ ਕੀਤੀ ਹੈ ਉਹ ਗ੍ਰਿਫਤਾਰ ਹੋ ਗਏ ਕਿ ਨਹੀਂ?
ਅਜੇ ਗ੍ਰਿਫਤਾਰ ਨਹੀਂ ਹੋਇਆ। ਉਹਦੇ ਘਰ ਵੀ ਰੇਡ ਕੀਤੀ ਗਈ ਆ, ਉਹ ਘਰ ਵਿੱਚ ਨਹੀਂ ਮਿਲੇ ਤੇ ਪਰਚਾ ਉਹਨਾਂ ਦਾ ਦਰਜ ਪਤਾ ਲੱਗਾ ਹੈ ਕਿ ਹੋ ਗਿਆ ਹੈ ਤੇ ਆਸ ਆ ਕਿ ਜਲਦੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲਵੇਗੀ।
ਆਇਓ ਜਰਾ ਰਿਸ਼ੀ ਭਾਈ, ਤੁਹਾਨੂੰ ਪਤਾ।
ਮੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਾਖਰ ਸਿੰਘ, ਪਿੰਡ ਭੂਰਾ ਕੋਨਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਜਦੋਂ ਕਿ ਬਾਬਾ ਬਲਵਿੰਦਰ ਸਿੰਘ, ਜੋ ਕਿ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਭਤੀਜੇ ਸਨ, ਉਹ ਅਠਵਾਲ ਮਹਿਤਾ ਦੇ ਲਾਗੇ ਥਾਣਾ ਘੁਮਾਣ ਦੇ ਅਧੀਨ ਅਠਵਾਲ ਗੁਰਦੁਆਰਾ ਸਾਹਿਬ ਸੇਵਾ ਤਕਰੀਬਨ ਦਸ ਸਾਲ ਤੋਂ ਕਰਵਾ ਰਹੇ ਸੀ। ਉਹਨਾਂ ਦਾ ਅਚਾਨਕ ਕਤਲ ਕਰ ਦਿੱਤਾ ਗਿਆ ਹੈ। ਉਸ ਕਤਲ ਦੇ ਵਿੱਚ ਹੱਥ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਹੈ ਕਿ ਉੱਥੇ ਦੋ ਤਿੰਨ ਦਿਨ ਤੋਂ ਸੇਵਾਦਾਰ ਹੁਣ ਆਇਆ ਸੀ, ਜੋ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਕੋਲ ਰਹਿ ਕੇ ਜਾਂਦਾ ਰਿਹਾ ਹੈ। ਉਹ ਬਾਬਾ ਜੀ ਦੀ ਰਾਤ ਨੂੰ ਦਸ ਤੋਂ ਗਿਆਰਾਂ ਦੇ ਦਰਮਿਆਨ ਸੇਵਾ ਕਰ ਰਹੇ ਸੀ।
ਸੇਵਾ ਕਰਦਿਆਂ ਉਹਨਾਂ ਨੇ ਤੇਜ਼ ਹਥਿਆਰ ਕੱਢ ਕੇ ਬਾਬਾ ਜੀ ਦੇ ਉੱਤੇ ਬੇਅੰਤ ਵਾਰ ਕਰ ਦਿੱਤੇ ਤੇ ਮੌਕੇ ਤੇ ਬਾਬਾ ਜੀ ਦੀ ਡੈਥ ਹੋ ਗਈ। ਜਦੋਂ ਕਿ ਸਾਨੂੰ ਪਰਿਵਾਰ ਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਹੈ, ਕਿਉਂਕਿ ਬਾਬਾ ਜੀ ਸਾਡੇ ਬ੍ਰਦਰ ਸਨ, ਸਾਡੇ ਭਰਾ ਹਨ। ਬਹੁਤ ਮਾੜੀ ਗੱਲ ਹੈ। ਅਸੀਂ ਸਰਕਾਰ ਤੋਂ ਇਹ ਮੰਗ ਵੀ ਕਰਦੇ ਹਾਂ ਕਿ ਜੋ ਵੀ ਦੋਸ਼ੀ ਦੇ ਪਿੱਛੇ ਹੱਥ ਪਾਇਆ ਜਾਂਦਾ ਹੈ ਕਿਸੇ ਦਾ ਵੀ, ਜਾਂ ਇਸ ਦੋਸ਼ੀ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਤੇ ਪਰਿਵਾਰ ਨੂੰ ਇਸ ਦਾ ਇਨਸਾਫ ਮਿਲਣਾ ਚਾਹੀਦਾ ਹੈ।
ਬਾਬਾ ਜੀ, ਤੁਹਾਨੂੰ ਕੀ ਲੱਗਦਾ ਜਿਹੜਾ ਇਹ ਸੇਵਾਦਾਰ ਵੱਲੋਂ ਕਤਲ ਕੀਤਾ ਗਿਆ, ਕੀ ਕਾਰਨ ਹੋ ਸਕਦਾ ਇਹਦਾ?
ਇਹਦੇ ਬਾਰੇ ਕਾਰਨ ਸੌ ਪਰਸੈਂਟ ਨਹੀਂ ਮੈਂ ਕੁਝ ਕਹਿ ਸਕਦਾ, ਕਿਉਂਕਿ ਨਾ ਤਾਂ ਮੈਂ ਡੇਰੇ ਦੇ ਵਿੱਚ ਰਹਿ ਰਿਹਾ ਸੀ ਤੇ ਨਾ ਹੀ ਮੇਰੀ ਉਸ ਲੜਕੇ ਨਾਲ ਕੋਈ ਜਾਣ ਪਛਾਣ ਹੈ। ਮੈਨੂੰ ਤਾਂ ਫੋਨਿਕਲੀ ਅੰਮ੍ਰਿਤ ਨੇ ਦੱਸਿਆ ਹੈ ਤੇ ਉਹਦੇ ਮੁਤਾਬਕ ਮੈਂ ਇੱਥੇ ਤੜਕੇ ਪਹੁੰਚਿਆ। ਮੈਨੂੰ ਪਤਾ ਲੱਗਾ ਕਿ ਡੈੱਡ ਬੋਡੀ ਬਟਾਲਾ ਲੈ ਜਾਂਦੀ ਆ ਤੇ ਮੈਂ ਇੱਥੇ ਪਹੁੰਚਿਆ ਜੀ।
ਸਰ, ਕੋਈ ਸੀਸੀਟੀਵੀ ਵੀਡੀਓ ਵਗੈਰਾ ਕੁਛ ਹੈਗਾ ਇਹਨਾਂ ਦਾ?
ਸੀਸੀਟੀਵੀ ਵੀਡੀਓ ਵਗੈਰਾ ਪਤਾ ਲੱਗਾ ਹੈ ਕਿ ਅੰਮ੍ਰਿਤ ਕੋਲੇ ਹੈ। ਅੰਮ੍ਰਿਤ ਇਸ ਟਾਈਮ ਪੁਲਿਸ ਨੂੰ ਆਪਣੇ ਬਿਆਨ ਲਿਖਵਾ ਰਿਹਾ ਹੈ, ਉਹ ਅਜੇ ਮੇਰੇ ਕੋਲ ਪਹੁੰਚੇ ਨਹੀਂ ਗਏ।
ਸਰ, ਜਿਨ੍ਹਾਂ ਨੇ ਘਟਨਾ ਕੀਤੀ ਹੈ ਉਹ ਗ੍ਰਿਫਤਾਰ ਹੋ ਗਏ ਕਿ ਨਹੀਂ?
ਅਜੇ ਗ੍ਰਿਫਤਾਰ ਨਹੀਂ ਹੋਇਆ। ਉਹਦੇ ਘਰ ਵੀ ਰੇਡ ਕੀਤੀ ਗਈ ਆ, ਉਹ ਘਰ ਵਿੱਚ ਨਹੀਂ ਮਿਲੇ ਤੇ ਪਰਚਾ ਉਹਨਾਂ ਦਾ ਦਰਜ ਪਤਾ ਲੱਗਾ ਹੈ ਕਿ ਹੋ ਗਿਆ ਹੈ ਤੇ ਆਸ ਆ ਕਿ ਜਲਦੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲਵੇਗੀ।
ਠੀਕ ਹੈ।